ਹੱਥ ਦੇ ਵਿੱਚ ਪਾਣੀ ਦੀ ਬੋਤਲ ਕੀ ਫ- ਫੜੀ ਆ, ਇਹ ਪੂਰਾ ਮਸਲਾ ਕੀ ਆ ਪਾਣੀ ਦਾ?
ਇਹ ਰਾਣਾ ਗੁਰਜੀਤ ਦੀ ਫੈਕਟਰੀ ਦੇ ਤੋਂ ਜਿਹੜਾ ਪਾਣੀ ਧਰਤੀ ਦੇ ਵਿੱਚ ਜਿਹੜਾ ਪਹਿਲਾਂ ਪਵਿੱਤਰ ਸਾਫ਼ ਪਾਣੀ ਜਿਹੜਾ ਕੱਢ ਕੇ ਉਹਨੂੰ ਗੰਦਾ ਕਰਕੇ ਧਰਤੀ ਦੇ ਵਿੱਚ ਵਾਪਸੀ ਜਿਹੜਾ ਰਸਾਓ ਕੀਤਾ ਜਾਂਦਾ, ਉਹਦੇ ਤੋਂ ਬਾਅਦ ਸਾਡੇ ਗਲਾਸਾਂ ਦੇ ਵਿੱਚ ਜਿਹੜਾ ਪਾਣੀ ਪਹੁੰਚਦਾ। ਮੈਂ ਉਹ ਬੋਤਲ ਅੱਜ ਲੈ ਕੇ ਆਇਆ ਆਪਣੀ ਟੀਮ ਦੇ ਨਾਲ, ਆਪਣੇ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਦੇ ਨਾਲ।
ਨੇ ਫੁੱਟ ਤੋਂ ਡੂੰਘਾ ਪਾਣੀ ਆ ਇਹ।
ਇਹ ਜਿਹੜਾ ਡੇਢ ਸੌ ਫੁੱਟ ਦਾ ਪਾਣੀ ਆਏ,
ਤੁਸੀਂ ਡੇਢ ਸੌ ਫੁੱਟ ਦਾ ਇਹ ਪਾਣੀ ਲੈ ਕੇ ਆਏ ਹੋ, ਜੋ ਦੇਖਣ ਦੇ ਵਿੱਚ ਵੀ ਕਲੀਅਰ ਨਹੀਂ ਲੱਗਦਾ, ਫਿਰ ਪਾਣੀ ਪੀਣੇ ਕਿਹੜਾ ਹੋ?
ਇਸੇ ਪਾਣੀ ਨੂੰ ਫਿਲਟਰ ਕਰਕੇ ਪੀਣ ਦੇ ਲਈ ਮਜਬੂਰ ਨੇ ਸਾਡੇ ਲੋਕ। ਤੇ ਫਿਲਟਰ ਵੱਧ ਤੋਂ ਵੱਧ ਅੱਠ ਨਹੀਂ ਤੇ ਦਸ ਦਿਨ ਕੱਢਦਾ, ਦਸਾਂ ਦਿਨਾਂ ਤੁਹਾਡੇ ਏਰੀਏ ਦੇ ਵਿੱਚ ਫਿਲਟਰ ਦੀ ਗਰੰਟੀ ਵਾਰੰਟੀ ਕੋਈ ਨਹੀਂ।
ਤੁਸੀਂ ਕਿੱਥੋਂ ਆਏ ਹੋ ਜੀ?
ਵੀਰੇ, ਅਸੀਂ ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ ਤੋਂ ਲੈ ਕੇ ਆਏ ਆ। ਆਹ ਸਾਡੇ ਪਿੰਡ ਦਾ ਸਾਢੇ ਚਾਰ ਸੌ ਫੁੱਟ ਪਾਣੀ ਆ। ਸਾਡੇ ਪਿੰਡ ਦੇ ਆ ਹਾਲਾਤ ਆ। ਐਥਨੋਲ ਬਾਰੇ ਤੁਹਾਨੂੰ ਭਾਜੀ ਪਹਿਲਾਂ ਦੱਸ ਚੁੱਕੇ ਆ ਵੀ ਉਹਨਾਂ ਨੇ ਪਿੰਡ ਦੇ ਕੀ ਹਾਲਾਤ ਕਰਤੇ ਆ, ਤੇ ਸਾਡੇ ਪਿੰਡ ਦੇ ਕੀ ਹਾਲਾਤ ਹੋਣਗੇ, ਸਾਡੇ ਇਲਾਕੇ ਦੇ ਕੀ ਹਾਲਾਤ ਹੋਣਗੇ ਐਥਨੋਲ ਤੋਂ ਬਾਅਦ। ਸਾਨੂੰ ਤਾਂ ਮੈਨੂੰ ਜਿਵੇਂ ਜੀਰੇ ਵਾਲੇ ਬਾਈ ਦੱਸਦੇ ਆ, ਸਾਨੂੰ ਤਾਂ ਪਿੰਡ ਛੱਡ ਕੇ ਜਾਣਾ ਪੈਣਾ। ਫੈਕਟਰੀ ਹਮੀਰਾ ਪਿੰਡ 'ਚ ਹੈ।
ਵੇਖੋ ਜੀ, ਸਭ ਤੋਂ ਵੱਧ ਬੋਲਣ ਵਾਲਾ ਜਿਹੜਾ SukhpalSinghKhaira, ਉਹਦੇ ਹਲਕੇ ਦੀਆਂ ਤਸਵੀਰਾਂ ਨੇ। ਆ ਜਿਹੜਾ ਰਾਣਾ ਗੁਰਜੀਤ ਜਿਹੜਾ ਸਭ ਤੋਂ ਵੱਧ ਬੋਲਦਾ, ਉਹਦੀਆਂ ਤਸਵੀਰਾਂ ਨੇ। ਆਹ ਵੀਰ ਜਿਹੜਾ ਜਿੱਤਿਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਦੀਪ ਮਲਹੋਤਰਾ।
ਜ਼ਮੀਨ ਦੀ ਤਹਿ ਖਰਾਬ ਹੋ ਰਹੀ ਆ ਉੱਪਰਲੀ, ਜਿਹੜੀ ਫਰਟੀਲਾਈਜ਼ਰ ਜ਼ਮੀਨ ਸੀ ਉਹਦੀ ਫਰਟੀਲਿਟੀ ਜਿਹੜੀ ਕੁਆਲਿਟੀ ਉਹ ਘਟ ਰਹੀ ਆ, ਸ਼ਕਤੀ ਖਤਮ ਹੋ ਰਹੀ ਆ ਫਸਲਾਂ ਦੀ।
ਉਪਜਾਊ ਸ਼ਕਤੀ ਖਤਮ ਹੁੰਦੀ ਜਾ ਰਹੀ ਹੈ।
ਇਹੀ ਤਾਂ ਸਾਡੀ, ਅਸੀਂ ਤਾਂ ਇਹੀ ਕਹਿਣ ਡਿਆ ਕਿ ਪੰਜਾਬ ਖੇਤੀਬਾੜੀ ਕਰਕੇ, ਪਾਣੀ ਕਰਕੇ ਜਾਣਿਆ ਜਾਂਦਾ ਸੀ, ਔਰ ਦੋਨਾਂ ਚੀਜ਼ਾਂ ਨੂੰ ਮਾਰਤਾ।
ਜਿਵੇਂ ਹੁਣ ਇਹਨਾਂ ਦਾ ਹਮੀਰੇ ਵਾਲਿਆਂ ਦਾ ਕੇਸ ਆ, ਭਾਜੀ ਹੋਰੀ ਦੱਸ ਰਹੇ ਆ ਵੀ ਪਤਾ ਨਹੀਂ ਕਿੰਨੇ ਬੋਰ ਕੀਤੇ ਹੋਏ ਆ। ਸਾਡੇ ਨਾਲ ਹੀ ਸਟੋਰੀ ਸੇਮ ਰਲਦੀ ਆ ਕਿ ਮਾਲਬਰੋਸ ਇੰਡਸਟਰੀ ਨੇ ਬਹੁਤ ਜ਼ਿਆਦਾ ਬੋਰ ਕੀਤੇ ਹੋਏ ਸੀਗੇ, ਉਹੀ ਸਿੱਧਾ ਜਿਹੜਾ ਬੋਰਾਂ ਨਾਲ ਹੀ ਗੰਦਾ ਪਾਣੀ ਇੰਜੈਕਟ ਧਰਤੀ 'ਚ ਕਰ ਰਹੇ ਸੀਗੇ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਚੋਰ ਬੋਰਡ ਆ ਇੱਕ। ਕਾਰਪੋਰੇਟ ਦੀ ਕੀ ਔਕਾਤ ਆ ਇਹ ਪਾਣੀ ਨਾਲ ਖਿਲਵਾੜ ਕਰਦੇ? ਇਹ ਸਰਕਾਰ ਰਲਦੀ ਉਹਦੇ ਨਾਲ। ਕਾਰਪੋਰੇਟ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈਗੇ ਗੇ। ਸਰਕਾਰ ਮੋਟੇ ਫੰਡ ਲੈਂਦੀ ਹੈ ਕਾਰਪੋਰੇਟ ਤੋਂ।
ਕੈਮੀਕਲਾਂ ਦੇ ਨਾਲ ਅਪੰਗ ਬੱਚੇ ਪੈਦਾ ਹੁੰਦੇ ਹੋਣਗੇ, ਭਿਆਨਕ ਬਿਮਾਰੀਆਂ ਵੀ ਲੱਗਦੀਆਂ ਹੋਣ।
ਭਾਜੀ, ਮੇਰਾ ਪਿੰਡ ਰਟੌਲ ਰੋਹੀ ਆ। ਸਾਡੇ ਜਿਹੜੀ ਬਰਥ ਰੇਟ ਖਤਮ ਹੋ ਗਈ ਸੀ ਤੇ ਮੁ- ਜਿਹੜੇ ਇੱਕ ਅਠਾਰਾਂ ਸਾਲ ਦਾ ਮੁੰਡਾ ਸੀ, ਮੈਂ ਏਮਜ਼ ਉੱਥੇ ਫਰੀਦਕੋਟ ਵੀ ਐਡਮਿਟ ਕਰਾਇਆ, ਬਾਅਦ ਚ ਮੈਂ ਏਮਜ਼ ਕਰਾ ਕੇ ਅਠਾਰਾਂ ਉੱਨੀ ਸਾਲ ਦਾ ਜਸਕਰਨ ਮੁੰਡਾ, ਡੈਥ ਹੋ ਗਈ ਸੀ ਉਹਦੀ। ਉਹਦਾ ਕੀ ਜਿਹੜਾ ਉਹਦਾ ਸਾਰੀਆਂ ਰਿਪੋਰਟਸ ਪੜ੍ਹੀਆਂ ਜੀ, ਉਹਦਾ ਪਤਾ ਲੱਗਾ ਸਾਰਾ ਕੁਝ ਜਿਹੜਾ ਹੋਇਆ ਆ ਗੰਦੇ ਪਾਣੀ ਕਰਕੇ ਹੋਇਆ। ਜਮਾਂ ਉਹਦਾ ਘਰ ਮਾਲਬਰੋਸ ਇੰਡਸਟਰੀ ਦੇ ਦੇ- ਅ, ਦਾਇਰੇ ਦੇ ਵਿੱਚ ਆਉਂਦਾ ਸੀਗਾ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਨਾ, ਉਹਦਾ ਕੰਟਰੋਲ ਸ਼ਬਦ ਜਿਹੜਾ ਬੜੇ ਚਿਰਾਂ ਤੋਂ ਇਹਨਾਂ ਨੇ ਵੀ ਹਟਾਤਾ ਤੇ ਅਸੀਂ ਵੀ ਹਟਾਤਾ। ਪੰਜਾਬ ਪ੍ਰਦੂਸ਼ਣ ਬੋਰਡ ਆ, ਕੰਟਰੋਲ ਕੋਈ ਨਹੀਂ। ਹੋਰ ਸੁਣੋ, ਮੈਂ ਤੁਹਾਨੂੰ ਆਪਣੇ ਫੋਨ ਤੋਂ ਹੁਣ ਕਾਲ ਕਰਕੇ ਦੱਸ ਦਿੰਦਾ, ਐਸਡੀਓ ਨੇ ਬਲੌਕ ਕੀਤਾ, ਜੇਈ ਨੇ ਬਲੌਕ ਕੀਤਾ, ਐਕਸੀਅਨ ਨੇ ਬਲੌਕ ਕੀਤਾ, ਐਸਈ ਨੇ ਬਲੌਕ ਕੀਤਾ।
ਹੋਰ ਛੱਡੋ, ਸਭ ਤੋਂ ਵੱਡੀ ਗੱਲ ਦੇਖੋ, ਜਿਹੜਾ ਚੇਅਰਮੈਨ ਜਿਹੜਾ ਚੰਡੀਗੜ੍ਹ ਬੈਠਾ, ਉਹਨੇ ਵੀ ਬਲੌਕ ਕੀਤਾ ਵੀ ਮੈਨੂੰ ਵੀਡੀਓ ਇਹੋ ਜਿਹੀਆਂ ਨਾ ਭੇਜਿਆ ਕਰੋ।
ਲੁਧਿਆਣੇ ਦੇ ਵਿੱਚ ਜਿੱਥੇ ਪਾਣੀਆਂ ਨੂੰ ਬਚਾਉਣ ਦੇ ਲਈ ਬੁੱਢੇ ਨਾਲੇ ਦਾ ਜੋ ਪਾਣੀ ਆ ਸਤਲੁਜ 'ਚ ਪੈਂਦਾ, ਉਸ ਨੂੰ ਰੋਕਣ ਦੇ ਲਈ ਵੱਡਾ ਮੋਰਚਾ ਲੱਗਿਆ। ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਲੋਕ ਪਹੁੰਚੇ ਨੇ, ਪਰ ਉੱਥੇ ਕੁਝ ਨੌਜਵਾਨ ਅਜਿਹੇ ਵੀ ਨੇ ਜੋ ਵੱਖ-ਵੱਖ ਹਲਕਿਆਂ ਤੋਂ ਆਪਣਾ ਪਾਣੀ ਲੈ ਕੇ ਪਹੁੰਚੇ ਨੇ। ਸ਼ਰਾਬ ਫੈਕਟਰੀਆਂ, ਇਥੇਨੋਲ ਦੀਆਂ ਜੋ ਕੈਮੀਕਲ ਵਾਲੀਆਂ ਫੈਕਟਰੀਆਂ ਨੇ, ਉਹਨਾਂ ਨੇ ਉਹਨਾਂ ਦਾ ਧਰਤੀ ਹੇਠਲਾ ਜੋ ਪਾਣੀ ਆ ਉਹ ਗੰਧਲਾ ਕਰ ਦਿੱਤਾ। ਉਸਦੇ ਜੋ ਸੈਂਪਲ ਨੇ ਉਹ ਲੈ ਕੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਪਹੁੰਚੇ ਹੋ?
ਮੈਂ ਜੀ ਪਿੰਡ ਬੁੱਟਰ ਸਵੀਆ, ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਸੋਸ਼ਲ ਮੀਡੀਆ ਤੇ ਆਪਣੇ ਹਲਕ ਆਪਣੇ ਏਰੀਏ ਦੇ ਜਿਹੜੇ ਅੱਠ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਰਾਣਾ ਗੁਰਜੀਤ ਦੀਆਂ ਕਾਲੀਆਂ ਤੇ ਘਟੀਆਂ ਕਰਤੂਤਾਂ ਨੂੰ ਐਕਸਪੋਜ਼ ਕਰਦੇ ਨੇ, ਭਾਵੇਂ ਉਹ ਕਰਤੂਤਾਂ ਪਾਣੀ ਦੀਆਂ ਹੋਣ, ਪਾਣੀ ਨਾਲ ਖੇਡੀਆਂ ਹੋਣ ਤੇ ਭਾਵੇਂ ਹਵਾ ਨਾਲ ਖੇਡੀਆਂ ਹੋਣ।
ਤੁਸੀਂ ਰਾਜਨੀਤਿਕ ਲੀਡਰ ਰਾਣਾ ਗੁਰਜੀਤ ਦੀ ਗੱਲ ਕਰੀ, ਹੱਥ ਦੇ ਵਿੱਚ ਪਾਣੀ ਦੀ ਬੋਤਲ ਕੀ ਫ- ਫੜੀ ਆ, ਇਹ ਪੂਰਾ ਮਸਲਾ ਕੀ ਆ ਪਾਣੀ ਦਾ?
ਇਹ ਰਾਣਾ ਗੁਰਜੀਤ ਦੀ ਫੈਕਟਰੀ ਦੇ ਤੋਂ ਜਿਹੜਾ ਪਾਣੀ ਧਰਤੀ ਦੇ ਵਿੱਚੋਂ ਜਿਹੜਾ ਪਹਿਲਾਂ ਪਵਿੱਤਰ ਸਾਫ਼ ਪਾਣੀ ਜਿਹੜਾ ਕੱਢ ਕੇ ਉਹਨੂੰ ਗੰਦਾ ਕਰਕੇ ਧਰਤੀ ਦੇ ਵਿੱਚ ਵਾਪਸੀ ਜਿਹੜਾ ਰਸਾਓ ਕੀਤਾ ਜਾਂਦਾ, ਉਹਦੇ ਤੋਂ ਬਾਅਦ ਸਾਡੇ ਗਲਾਸਾਂ ਦੇ ਵਿੱਚ ਜਿਹੜਾ ਪਾਣੀ ਪਹੁੰਚਦਾ, ਮੈਂ ਉਹ ਬੋਤਲ ਅੱਜ ਲੈ ਕੇ ਆਇਆ ਆਪਣੀ ਟੀਮ ਦੇ ਨਾਲ, ਆਪਣੇ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਦੇ ਨਾਲ।
ਪਾਣੀ ਦੀ ਬੋਤਲ ਲੈ ਕੇ ਕਿੱਥੋਂ, ਕਿੰਨੇ ਫੁੱਟ ਤੋਂ ਡੂੰਘਾ ਪਾਣੀ ਆ ਇਹ?
ਇਹ ਜਿਹੜਾ ਡੇਢ ਸੌ ਫੁੱਟ ਦਾ ਪਾਣੀ ਆ, ਜਿਹੜਾ ਡੇਢ ਸੌ ਫੁੱਟ ਦੇ ਪਾਣੀ ਦੇ ਇਹ ਵਾਲੇ ਹਾਲਾਤ ਨੇ ਸਾਡੇ ਏਰੀਏ ਦੇ। ਕੱਲਾ ਮੈਂ ਨਹੀਂ ਆਇਆ ਇੱਥੇ, ਉਹ ਲੋਕ ਵੀ ਆਏ ਨੇ ਜਿਹੜੇ ਲੋਕਾਂ ਦੇ ਆਲਰੇਡੀ ਸ਼ਰਾਬ ਮਿੱਲਾਂ ਲੱਗੀਆਂ ਹੋਈਆਂ ਨੇ। ਇਹ ਇਥਨੋਲ ਪਲਾਂਟ ਇਥਨੋਲ ਪਲਾਂਟ ਤੇ ਸ਼ੂਗਰ ਮਿੱਲ ਦੀਆਂ ਤਸਵੀਰ, ਜਿਹੜੀਆਂ ਪਾਣੀ ਗੰਦੇ ਕੀਤੇ ਦੀਆਂ ਤਸਵੀਰਾਂ ਨੇ। ਇਹ ਆਏ ਨੇ ਐਡਵੋਕੇਟ ਨੇ ਇੱਥੋਂ ਹਮੀਰੇ ਪਿੰਡ ਤੋਂ, ਇਹ ਵੀ ਆਪਣਾ ਪਾਣੀ ਲੈ ਕੇ ਆਏ ਨੇ। ਇਹਨਾਂ ਦਾ ਵੀ ਪਾਣੀ ਜਿਹੜਾ ਵਾ, ਇਹਨਾਂ ਦੇ ਨਾਲ ਗੱਲਬਾਤ ਕਰਕੇ ਪੁੱਛ ਲਓ, ਦੁਖੀ ਇਹ ਵੀ ਨੇ। ਇਹਦੇ ਤੋਂ ਅਲੱਗ ਇਹ ਜੀਰੇ ਤੋਂ ਆਏ ਨੇ, ਹਮੀਰਾ ਹਮੀਰੇ ਤੋਂ ਲੈ ਕੇ ਜੀਰੇ ਤੱਕ ਤੇ ਵਿਚਕਾਰ ਬੁੱਟਰ ਸਵੀਆ, ਸਾਰੇ ਲੋਕ ਅੱਜ ਅਸੀਂ ਇੱਥੇ ਪਹੁੰਚੇ ਆ, ਕਿਉਂਕਿ ਇੱਥੇ ਗੱਲ ਕੀਤੀ ਜਾ ਰਹੀ ਹੈ ਦਰਿਆਈ ਪਾਣੀ ਦੀ। ਤੇ ਦਰਿਆਈ ਪਾਣੀ ਦੀ ਮੈਂ ਇਹ ਤੁਹਾਡੇ ਨਾਲ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਇੰਡਸਟਰੀਅਲਿਸਟ ਜਿਹੜੇ ਨੇ ਪਾਣੀ ਦੇ ਸੋਮੇ ਨੂੰ ਪ੍ਰਭਾਵਿਤ ਕਰਦੇ ਨੇ। ਜੇਕਰ ਉਹਨਾਂ ਦੇ ਕੋਲ ਲਾਗੇ ਦਰਿਆ ਵਾ ਤਾਂ ਦਰਿਆ ਦਾ ਪਾਣੀ ਗੰਦਾ ਕਰਦੇ ਨੇ, ਜੇਕਰ ਕਿਸੇ ਕੋਲੋਂ ਲਾਗੇ ਡਰੇਨ ਆ ਤਾਂ ਡਰੇਨ ਦਾ ਪਾਣੀ ਗੰਦਾ ਕਰਨਾ, ਡਰੇਨ ਦੇ ਵਿੱਚ ਗੰਦਾ ਪਾਣੀ ਪਾਉਣਾ। ਜੇਕਰ ਕਿਸੇ ਕੋਲ ਕੋਈ ਆਪਸ਼ਨ ਨਹੀਂ ਤੇ ਫਿਰ ਇਦਾਂ ਧਰਤੀ 'ਚ ਭੇਜਣਾ ਜੇ ਪਾਣੀ ਇਹਨਾਂ ਨੇ, ਇਦਾਂ ਧਰਤੀ 'ਚ ਭੇਜਦੇ ਨੇ। ਸਾਡੇ ਗਲਾਸਾਂ ਤੱਕ ਆ ਪਾਣੀ ਆ ਰਿਹਾ।
ਤੁਹਾਡੇ ਤੁਸੀਂ ਡੇਢ ਸੌ ਫੁੱਟ ਦਾ ਇਹ ਪਾਣੀ ਲੈ ਕੇ ਆਏ ਹੋ ਜੋ ਦੇਖਣ ਦੇ ਵਿੱਚ ਵੀ ਕਲੀਅਰ ਨਹੀਂ ਲੱਗਦਾ, ਫਿਰ ਪਾਣੀ ਪੀਣੇ ਕਿਹੜਾ ਹੋ?
ਇਸੇ ਪਾਣੀ ਨੂੰ ਫਿਲਟਰ ਕਰਕੇ ਪੀਣ ਦੇ ਲਈ ਮਜਬੂਰ ਨੇ ਸਾਡੇ ਲੋਕ। ਤੇ ਫਿਲਟਰ ਵੱਧ ਤੋਂ ਵੱਧ ਅੱਠ ਨਹੀਂ ਤੇ ਦਸ ਦਿਨ ਕੱਢਦਾ, ਦਸਾਂ ਦਿਨਾਂ ਤੁਹਾਡੇ ਏਰੀਏ ਦੇ ਵਿੱਚ ਫਿਲਟਰ ਦੀ ਗਰੰਟੀ ਵਾਰੰਟੀ ਕੋਈ ਨਹੀਂ।
ਤੁਸੀਂ ਇਹ ਗੱਲਾਂ ਕਰੀਆਂ ਕਿ ਫਿਲਟਰ ਅੱਠ ਦਸ ਦਿਨ ਕੱਢਦਾ, ਇੰਨਾ ਜ਼ਹਿਰੀਲਾ ਪਾਣੀ ਆ ਕਿ ਦੇਖਣ ਨੂੰ ਵੀ ਪਾਣੀ ਦਾ ਰੰਗ ਬਦਲਿਆ, ਪ੍ਰਸ਼ਾਸਨ ਤੱਕ ਗੱਲ ਨਹੀਂ ਪਹੁੰਚਾਈ ਤੁਸੀਂ?
ਪ੍ਰਸ਼ਾਸਨ ਕਿਹੜਾ ਪ੍ਰਸ਼ਾਸਨ, ਕਿਸ ਪ੍ਰਸ਼ਾਸਨ ਦੀ ਗੱਲ ਕਰਦੇ ਹੋ? ਕੀ ਗੱਲ ਇੱਥੇ ਸ਼ਰੇਆਮ ਬਲੈਕ ਐਂਡ ਵਾਈਟ ਲੋਕਾਂ ਨੂੰ ਇੱਕ ਬੰਨੇ ਦਰਿਆ ਦਾ, ਬੁੱਢੇ ਦਰਿਆ ਦਾ ਪਾਣੀ ਜਿਹੜਾ ਕਾਲਾ ਪਾਣੀ ਜਦੋਂ ਉੱਥੇ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਦੋਨੇ ਤਸਵੀਰਾਂ ਬਰਾਬਰ ਦੀਆਂ ਮਿਕਸ, ਕਾਲਾ ਪਾਣੀ ਤੇ ਚਿੱਟਾ ਪਾਣੀ ਦੋਨੇ ਜਿਹੜੇ ਆ ਉਹ ਮਿਕਸ ਹੋ ਰਿਹਾ।
ਪੰਜਾਬ ਸਰਕਾਰ ਉਹ ਤਾਂ ਆਮ ਘਰਾਂ ਦੀ ਆ।
ਕੀ ਗੱਲ ਉਹ ਪ੍ਰਸ਼ਾਸਨ ਨੂੰ ਨਹੀਂ ਦਿਖਦਾ? ਜਿਹੜੇ ਪ੍ਰਸ਼ਾਸਨ ਦੀ ਗੱਲ ਕਰ ਰਿਹਾ ਜਾਂ ਤੁਸੀਂ ਅਪਰੋਚ ਦੀ ਗੱਲ ਕਰ ਰਹੇ ਹੋ, ਆਹ ਜਿਹੜੀ ਤਸਵੀਰ ਆ ਇਹ ਚੁਣੇ ਹੋਏ ਨੁਮਾਇੰਦੇ ਰਾਣਾ ਗੁਰਜੀਤ ਦੀ ਫੈਕਟਰੀ ਦੇ ਜਿਹੜੀ ਉਹ ਤਸਵੀਰ ਆ। ਜਦੋਂ ਚੁਣੇ ਹੋਏ ਲੋਕ ਇਹੋ ਜਿਹੀਆਂ ਕਰਤੂਤਾਂ ਕਰਨਗੇ ਤੇ ਫਿਰ ਮਗਰਲੇ ਬੰਨੇ ਕਿਹੜੀ ਗੱਲ ਰਹਿ ਗਈ? ਹੁਣ ਆਹ ਜਿਹੜਾ ਵੀਰ ਆ ਇਹ ਕਿੱਥੋਂ ਦਾ ਪੀੜਤ ਆ? ਚੁਣੇ ਹੋਏ ਨੁਮਾਇੰਦੇ ਦੇ ਵੀ ਪੀੜਤ ਨੇ। ਇਹ ਪੀੜਤ ਨੇ ਦੀਪ ਮਲਹੋਤਰਾ ਜਿਹੜਾ ਸਾਬਕਾ ਜਿਹੜਾ ਐਮਐਲਏ ਆ, ਇਹ ਉਹਦੀ ਫੈਕਟਰੀ ਦੇ ਪੀੜਤ ਨੇ ਜੀ।
ਤਾਂ ਤੁਸੀਂ ਕਿੱਥੋਂ ਆਏ ਹੋ ਜੀ?
ਵੀਰੇ, ਅਸੀਂ ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ ਤੋਂ ਲੈ ਕੇ ਆਏ ਆ। ਆਹ ਸਾਡੇ ਪਿੰਡ ਦਾ ਸਾਢੇ ਚਾਰ ਸੌ ਫੁੱਟ ਪਾਣੀ ਆ, ਜਿਹੜਾ ਪੰਜਾਬ ਦਾ ਪਾਣੀ ਆ। ਤੁਸੀਂ ਕਦੀ ਸੋਚਿਆ ਸੀ ਵੀ ਆਪਾਂ ਇਹ ਬੋਤਲਾਂ ਵਾਲਾ ਪਾਣੀ ਪੀਵਾਂਗੇ? ਪੰਜਾਬ 'ਚ ਰਹਿੰਦੇ ਹੋ ਤੁਸੀਂ ਵੀ। ਆਪਾਂ ਤੇ ਆਡਾਂ 'ਚੋਂ, ਨਲਕਿਆਂ 'ਚੋਂ ਤੇ ਮੋਟਰਾਂ ਦੇ ਨਾਲਾਂ ਦੇ ਅੱਗੋਂ ਪਾਣੀ ਪੀਣ ਵਾਲੇ ਬੰਦੇ ਆ। ਸਾਡੀਆਂ ਮੋਟਰਾਂ ਦਾ ਪਾਣੀ ਇਹੋ ਜਿਹਾ, ਕੀ ਅਸੀਂ ਕਹਾਂਗੇ ਅਸੀਂ ਪੰਜਾਬ 'ਚ ਰਹਿ ਰਹੇ ਆ? ਇਹ ਪੰਜਾਬ ਦੇ ਹਾਲਾਤ ਕਿਹਨਾਂ ਨੇ ਕਰਤੇ? ਫੈਕਟਰੀਆਂ ਨੇ ਤੇ ਸਰਕਾਰਾਂ ਨੇ ਰਲ ਕੇ।
ਤੁਸੀਂ ਹਮੀਰੇ ਤੇ ਆਏ ਹੋ, ਸਾਢੇ ਚਾਰ ਸੌ ਫੁੱਟ ਤੇ ਪਾਣੀ ਦਿਖਾ ਰਹੇ ਹੋ ਕਿ ਇਹ ਹਾਲਾਤ ਨੇ। ਕਿਹੜੀ ਫੈਕਟਰੀ ਲੱਗੀ ਆ, ਕਿਹਦਾ ਇਹ ਨੁਕਸਾਨ ਹੋ ਰਿਹਾ?
ਸਾਡੇ ਪਿੰਡ ਜਗਜੀਤ ਇੰਡਸਟਰੀ ਲੱਗੀ, ਸ਼ਰਾਬ ਦੀ ਫੈਕਟਰੀ ਆ। ਹੁਣ ਸ਼ਰਾਬ ਦੀ ਫੈਕਟਰੀ ਤੋਂ ਉਹ ਹੁਣ ਐਥਨੋਲ ਬਣਾਉਣ ਜਾ ਰਹੇ ਆ। ਜਿਹੜਾ ਸ਼ਰਾਬ ਪਹਿਲਾਂ ਹੀ ਸਾਡੇ ਪਿੰਡ ਦੇ ਆ ਹਾਲਾਤ ਆ, ਐਥਨੋਲ ਬਾਰੇ ਤੁਹਾਨੂੰ ਭਾਜੀ ਪਹਿਲਾਂ ਦੱਸ ਚੁੱਕੇ ਆ ਵੀ ਉਹਨਾਂ ਨੇ ਪਿੰਡ ਦੇ ਕੀ ਹਾਲਾਤ ਕਰਤੇ ਆ, ਤੇ ਸਾਡੇ ਪਿੰਡ ਦੇ ਕੀ ਹਾਲਾਤ ਹੋਣਗੇ, ਸਾਡੇ ਇਲਾਕੇ ਦੇ ਕੀ ਹਾਲਾਤ ਹੋਣਗੇ ਐਥਨੋਲ ਤੋਂ ਬਾਅਦ। ਸਾਨੂੰ ਤਾਂ ਮੈਨੂੰ ਜਿਵੇਂ ਜੀਰੇ ਵਾਲੇ ਬਾਈ ਦੱਸਦੇ ਆ, ਸਾਨੂੰ ਤਾਂ ਪਿੰਡ ਛੱਡ ਕੇ ਜਾਣਾ ਪੈਣਾ, ਆਪਣੇ ਪਿੰਡ ਛੱਡ ਕੇ ਜਾਣਾ ਪੈਣਾ ਸਾਨੂੰ। ਆਹ ਮੈਂ ਤੁਹਾਨੂੰ ਦਿਖਾ ਦਿਆਂ ਕਿ ਅਸੀਂ ਆਪਣੇ ਪਾਣੀ ਦੀ ਵਾਟਰ ਸੈਂਪਲਿੰਗ ਕੀਤੀ ਸੀ ਉਹ ਖਰੜ ਤੋਂ, ਉਹ ਉਹਦੀ ਰਿਪੋਰਟ ਆ। ਅਸੀਂ ਆਪਣੇ ਬੈਨਰ ਦੇ ਉੱਤੇ ਉਹ ਛਾਪੀ ਹੋਈ ਆ। ਅੱਠ ਸੈਂਪਲ ਭਰੇ ਉਹਨਾਂ ਨੇ ਪਾਣੀ ਦੇ ਵੱਖਰੇ ਵੱਖਰੇ, ਅੱਠਾਂ ਚੋਂ ਕੋਈ ਵੀ ਜਿਹੜਾ ਪਾਣੀ ਪੀਣ ਯੋਗ ਨਹੀਂ ਹੈਗਾ। ਵਾਟਰ ਫਿਲਟਰ ਕਰਕੇ ਪਾਣੀ ਕੀਤਾ। ਇਸ ਫਿਲਟਰ ਨੂੰ ਤੁਸੀਂ, ਇਸ ਵਾਟਰ ਨੂੰ ਤੁਸੀਂ ਕਿੰਨਾ ਕੁ ਫਿਲਟਰ ਕਰਕੇ ਪੀ ਲੋਗੇ, ਕਿੰਨਾ ਕੁ ਪੀਤਾ ਜਾਊਗਾ? ਇਹ ਤਾਂ ਸਾਡੀ ਤਰਾਸਦੀ ਆ। ਸਾਡੀ ਕੀ ਹਾਲਾਤ ਆ ਸਾਡੇ ਪਿੰਡਾਂ ਦੇ ਕਿ ਸਰਕਾਰਾਂ ਚੁੱਪ ਹੋ ਗਈਆਂ। ਸਾਡੇ ਐਮਐਲਏ ਜਿਹੜੇ ਆ ਸਾਹਿਬਾਨ ਦੂਜਿਆਂ ਦੇ ਹਲਕਿਆਂ ਤੇ ਜਾ ਕੇ ਪ੍ਰਚਾਰ ਕਰਦੇ ਨੇ, ਪਰ ਸਾਡੇ ਹਲਕਿਆਂ ਦੇ ਉਹਨਾਂ ਨੂੰ ਕੋਈ ਨਹੀਂ, ਕੋਈ ਸਾਰ ਨਹੀਂ ਉਹਨਾਂ ਨੂੰ ਸਾਡੇ ਹਲਕੇ ਦੀ।
ਤੁਸੀਂ ਕਿਹਾ ਕਿ ਅੱਠ ਵੱਖ-ਵੱਖ ਤਰ੍ਹਾਂ ਦੇ ਸੈਂਪਲ ਲੈਂਦੇ ਨੇ, ਰਿਪੋਰਟਾਂ ਫੇਲ ਹੋ ਜਾਂਦੀਆਂ ਨੇ, ਸਰਕਾਰੀ ਅਧਿਕਾਰੀਆਂ ਦੇ ਟੇਬਲਾਂ ਤੱਕ ਉਹ ਰਿਪੋਰਟਾਂ ਤੁਸੀਂ ਰੱਖੀਆਂ ਨਹੀਂ।
ਡੀਸੀ ਸਾਹਿਬ ਦੇ ਕੋਲ ਸਾਡੀ ਰਿਪੋਰਟ ਗਈ ਆ। ਇੱਥੋਂ ਤੱਕ ਕਿ ਸਾਡੇ ਹਲਕੇ ਦੇ ਜਿਹੜੇ ਐਮਪੀ ਆ ਰਾਜਕੁਮਾਰ ਚੱਬੇਵਾਲ, ਉਹਨਾਂ ਨੂੰ ਅਸੀਂ ਜਾ ਕੇ ਦੱਸ ਚੁੱਕੇ ਆ। ਸੁਖਪਾਲ ਸਿੰਘ ਵਿਧਾਇਕ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਅਸੀਂ ਦੱਸ ਚੁੱਕੇ ਆ। ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਸਾਡੇ ਪਿੰਡ ਦੇ ਆਹ ਹਾਲਾਤ ਆ, ਹਮੀਰੇ ਦੇ ਆਹ ਹਾਲਾਤ ਆ, ਪਰ ਸਾਡੇ ਬਾਰੇ ਕੋਈ ਬੋਲਦਾ ਨਹੀਂ।
ਸੁਖਪਾਲ ਖਹਿਰੇ ਦੇ ਇਲਾਕੇ ਦੇ ਹਾਲਾਤ ਨੇ।
ਯੈਸ, ਇਹ ਸਾਡੀ ਫੈਕਟਰੀ ਹਮੀਰਾ ਪਿੰਡ 'ਚ ਹੈ।
ਵੇਖੋ ਜੀ, ਸਭ ਤੋਂ ਵੱਧ ਬੋਲਣ ਵਾਲਾ ਜਿਹੜਾ ਸੁਖਪਾਲ ਸਿੰਘ ਖਹਿਰਾ, ਉਹਦੇ ਹਲਕੇ ਦੀਆਂ ਤਸਵੀਰਾਂ ਨੇ। ਆ ਜਿਹੜਾ ਰਾਣਾ ਗੁਰਜੀਤ ਜਿਹੜਾ ਸਭ ਤੋਂ ਵੱਧ ਬੋਲਦਾ, ਉਹਦੀਆਂ ਤਸਵੀਰਾਂ ਨੇ। ਆਹ ਵੀਰ ਜਿਹੜਾ ਜਿੱਤਿਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਦੀਪ ਮਲਹੋਤਰਾ। ਦੇਖੋ, ਸਿਆਸਤ ਜਿਹੜੀ ਆ ਨਾ, ਇਹ ਸਿਰਫ ਇਹਨਾਂ ਨੇ ਆਪੋ ਆਪਣੇ ਨਿੱਜੀ ਮਫਾਦਾਂ ਤੋਂ ਵੱਧ ਕੁਛ ਨਹੀਂ ਇਹਨਾਂ ਲੋਕਾਂ ਲਈ ਜੀ।
ਤੇ ਤੁਸੀਂ ਸਾਢੇ ਚਾਰ ਸੌ ਫੁੱਟ ਦਾ ਇਹ ਪਾਣੀ ਦਿਖਾਇਆ, ਪਾਣੀ ਗੰਧਲਾ, ਫਿਰ ਪੀਣ ਦਾ ਜਾਂ ਫਸਲਾਂ ਨੂੰ, ਫਸਲਬਾੜੀ ਨੂੰ ਕਿਹੜਾ ਪਾਣੀ ਲੱਗਦਾ?
ਇਹੋ ਹੀ ਪਾਣੀ ਲੱਗਦਾ, ਇਹਨੂੰ ਹੀ ਫਿਲਟਰ ਕਰਕੇ ਪੀਨੇ ਪਾਣੀ ਨੂੰ, ਇਸੇ ਪਾਣੀ ਨੂੰ।
ਫਸਲਾਂ ਨੂੰ ਤਾਂ ਫਿਲਟਰ ਕਰਕੇ ਲੱਗਦਾ ਨਹੀਂ ਹੋਣਾ,
ਨਹੀਂ, ਫਸਲਾਂ ਨੂੰ ਇਹੀ ਪਾਣੀ ਦਿੱਤਾ ਜਾ ਰਿਹਾ, ਤਾਂ ਹੀ ਤਾਂ ਸਾਡੇ ਪਿੰਡਾਂ 'ਚ ਬਿਮਾਰੀਆਂ ਫੈਲ ਰਹੀਆਂ। ਇਹ ਕੈਮੀਕਲ ਵਾਟਰ ਆ, ਇਹੀ ਫਸਲਾਂ ਨੂੰ ਲਾਇਆ ਜਾ ਰਿਹਾ, ਤਾਂ ਹੀ ਤਾਂ ਫਸਲਾਂ ਖਰਾਬ ਹੋ ਰਹੀਆਂ, ਜ਼ਮੀਨ ਦੀ ਤਹਿ ਖਰਾਬ ਹੋ ਰਹੀ ਆ। ਉੱਪਰਲੀ ਜਿਹੜੀ ਫਰਟੀਲਾਈਜ਼ਰ ਜ਼ਮੀਨ ਸੀ, ਉਹਦੀ ਫਰਟੀਲਿਟੀ ਜਿਹੜੀ ਕੁਆਲਿਟੀ ਉਹ ਘਟ ਰਹੀ ਆ, ਉਪਜਾਊ ਸ਼ਕਤੀ ਖਤਮ ਹੋ ਰਹੀ ਆ ਫਸਲਾਂ ਦੀ।
ਉਪਜਾਊ ਸ਼ਕਤੀ ਖਤਮ ਹੁੰਦੀ ਜਾ ਰਹੀ ਹੈ।
ਇਹੀ ਤਾਂ ਸਾਡੀ, ਅਸੀਂ ਤਾਂ ਇਹੀ ਕਹਿਣ ਡਿਆ ਕਿ ਪੰਜਾਬ ਖੇਤੀਬਾੜੀ ਕਰਕੇ, ਪਾਣੀ ਕਰਕੇ ਜਾਣਿਆ ਜਾਂਦਾ ਸੀ, ਔਰ ਦੋਨਾਂ ਚੀਜ਼ਾਂ ਨੂੰ ਮਾਰਤਾ ਸਰਕਾਰਾਂ ਨੇ ਤੇ ਇੰਡਸਟਰੀ ਨੇ, ਦੋਨਾਂ ਚੀਜ਼ਾਂ ਨੂੰ ਖਤਮ ਕਰਕੇ ਰੱਖਤਾ ਸਾਡੇ ਪੰਜਾਬ ਨੂੰ। ਸਾਨੂੰ ਲੋੜ ਹੀ ਨਹੀਂ ਇੰਡਸਟਰੀ ਦੀ, ਸਾਡੇ ਕੋਲ ਤੇ ਆਪਣੇ ਖੇਤੀ ਪ੍ਰੋਡਕਟ ਬਹੁਤ ਨੇ। ਸਾਡੇ ਪੰਜਾਬ 'ਚ ਇੰਡਸਟਰੀ ਦੀ ਲੋੜ ਨਹੀਂ ਹੈਗੀ ਸਾਨੂੰ। ਇਹ ਸਾਡੇ ਤੇ ਥੋਪੀਆਂ ਚੀਜ਼ਾਂ ਨੇ ਜਿਹੜੀਆਂ ਸਾਡਾ ਨੁਕਸਾਨ ਕਰਦੀਆਂ ਨੇ ਔਰ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਆ ਸਰਕਾਰ ਤੇ ਇੰਡਸਟਰੀ।
ਤੇ ਬਾਈ ਤੁਸੀਂ ਜੀਰੇ ਤੋਂ ਆਏ ਹੋ, ਤੁਹਾਡੇ ਹਲਕੇ ਦੇ ਵੀ ਇਹੀ ਹਾਲਾਤ ਨੇ ਜਿਵੇਂ ਪਾਣੀ ਦਿਖਾ ਰਹੇ ਨੇ ਵੀਰ?
ਦੇਖੋ, ਮਹਾਰਾਜ ਦੀ ਕਿਰਪਾ ਨਾਲ, ਪੰਜਾਬ ਦੇ ਲੋਕਾਂ ਨਾਲ ਅਸੀਂ ਮੋਰਚਾ ਜਿੱਤਿਆ ਹੋਇਆ। ਅਸੀਂ ਜਿਹੜੀ ਮਾਲਬਰੋਸ ਇੰਡਸਟਰੀ ਬੰਦ ਕਰਾਈ ਹੋਈ ਆ, ਈਥਨਲ ਪਲਾਂਟ ਵੀ ਬੰਦ ਹੀ ਪਿਆ ਤੇ ਸਾਡਾ ਜਿਹੜਾ ਕੇਸ ਚੱਲ ਰਿਹਾ ਐਨਜੀਟੀ ਦੇ ਵਿੱਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ, ਤਰੀਕਾਂ ਤੇ ਜਾਂਦੇ ਹੁੰਦੇ ਅਸੀਂ ਲੜ ਰਹੇ ਹਾਂ। ਅਸੀਂ ਦੋ ਸਾਲਾਂ ਤੋਂ ਮੋਰਚਾ ਉਹ ਚੱਲ ਰਿਹਾ ਸਾਡਾ, ਪੰਜਾਬ ਦਾ ਸਭ ਤੋਂ ਵੱਡਾ ਮੋਰਚਾ, ਦੋ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, ਅੱਜ ਵੀ ਮੋਰਚਾ ਚੱਲ ਰਿਹਾ ਤੇ ਇੰਡਸਟਰੀ ਬੰਦ ਪਈ ਆ, ਇਥਨਲ ਪਲਾਂਟ ਵੀ ਪਈ ਪਿਆ। ਤਰੀਕਾਂ ਤੇ ਅਸੀਂ ਜਾਂਦੇ ਆ, ਅਸੀਂ ਤਾਂ ਭਾਈ ਹੋਰਾਂ ਨੂੰ ਸੁਚੇਤ ਕਰੀ ਜਾਂਦੇ ਆ ਵੀ ਭਰਾਵੋ ਲਵਾ ਨਾ ਬੈਠਿਓ ਕਿਤੇ, ਅਸੀਂ ਤਾਂ ਹਾਲਾਤ ਝੱਲ ਲਏ ਆ, ਕਿਉਂਕਿ ਸਰਕਾਰ ਨੇ ਸਾਡੇ ਨਾਲ ਹਰ ਤਰ੍ਹਾਂ ਦੀ ਟੈਸਟਿੰਗ ਕੀਤੀ ਆ। ਸਰਕਾਰ ਨੇ ਰੱਜ ਕੇ ਸਾਡੇ ਨਾਲ ਜ਼ਬਰ ਜ਼ੁਲਮ ਕੀਤਾ, ਸਾਡੇ ਤੇ ਲਾਠੀ ਵੀ ਚਲਾ ਕੇ ਵੇਖ ਲਈ ਆ, ਸਾਨੂੰ ਜੇਲ੍ਹਾਂ 'ਚ ਵੀ ਪਾ ਕੇ ਵੇਖ ਲਿਆ, ਸਾਡੇ ਨਾਲ ਸਰਕਾਰ ਨੇ ਸਾਰਾ ਕੁਝ ਕਰਕੇ ਵੇਖ ਲਿਆ, ਅਸੀਂ ਹਾਰ ਨਹੀਂ ਮੰਨੀ, ਅਸੀਂ ਇੰਡਸਟਰੀ ਬੰਦ ਕਰਾਤੀ ਆ। ਮੈਂ ਹੁਣ ਭਾਈ ਹੋਰਾਂ ਨੇ ਮੈਨੂੰ ਗੱਲ ਦੱਸੀ ਹੈ ਵੀ ਇਥਨਲ ਪਲਾਂਟ ਲੱਗ ਰਿਹਾ। ਮੈਂ ਭਾਈ ਹੋਰਾਂ ਦੀ ਨੌਲੇਜ ਵਾਸਤੇ ਮੈਂ ਪਹਿਲਾਂ ਵੀ ਗੱਲ ਦੱਸ ਕੇ ਹਟਿਆ, ਜਿਹੜਾ ਇਥਨਲ ਪਲਾਂਟ ਹੈਗਾ ਨਾ, ਇਹ ਹਾਈਲੀ ਫਲੇਮੇਬਲ ਪ੍ਰੋਡਕਟ ਆ, ਇਹ ਬਲਾਸਟ ਬਹੁਤ ਛੇਤੀ ਹੋ ਜਾਂਦਾ। ਜਦੋਂ ਸਾਡਾ ਉੱਥੇ ਮੋਰਚਾ ਲੱਗਾ ਸੀਗਾ, ਸਾਨੂੰ ਨਾ ਇੰਡਸਟਰੀ ਵਾਲਿਆਂ ਨੇ ਹਲਾਇਆ ਹਦਾਇਤ ਦਿੱਤੀ ਸੀ, ਤੁਸੀਂ ਪ੍ਰੋਟੈਸਟ ਆਪਦਾ ਗੇਟ ਤੋਂ ਦੋ ਸੌ ਮੀਟਰ ਦੇ ਆਊਟਸਾਈਡ ਲਾਓ, ਬਾਹਰ ਲਾਓ। ਅਸੀਂ ਕਿਹਾ ਯਾਰ ਅਸੀਂ ਪਹਿਲਾਂ ਵੀ ਮਰੇ ਵੇ ਆ, ਤੁਸੀਂ ਸਾਡਾ ਪ੍ਰੋਟੈਸਟ ਚੁਕਾਉਣ ਨੂੰ ਫਿਰਦੇ ਆ, ਅਸੀਂ ਤਾਂ ਸਾਹਮਣੇ ਹੀ ਲਾਉਣਾ, ਉਹ ਮਰ ਜਾਂਗੇ। ਜੇ ਤੁਹਾਡੇ ਤੁਹਾਡਾ ਤੁਹਾਡਾ ਇਥਨਲ ਪਲਾਂਟ ਚੱਲ ਗਿਆ, ਤੁਹਾਡੀ ਇੰਡਸਟਰੀ ਚੱਲ ਗਈ, ਤੁਸੀਂ ਉਹ ਪੋਲਿਊਟ ਕਰ ਕਰਕੇ ਮਾਰ ਦੋਗੇ, ਸਾਡਾ ਚੱਲਣ ਦਿਓ। ਜਿਵੇਂ ਹੁਣ ਇਹਨਾਂ ਦਾ ਹਮੀਰੀ ਵਾਲਿਆਂ ਦਾ ਕੇਸ ਆ, ਭਾਜੀ ਹੋਰੀ ਦੱਸ ਰਹੇ ਆ ਵੀ ਪਤਾ ਨਹੀਂ ਕਿੰਨੇ ਬੋਰ ਕੀਤੇ ਹੋਏ ਆ, ਸਾਡੇ ਨਾਲ ਹੀ ਸਟੋਰੀ ਸੇਮ ਰਲਦੀ ਆ ਕਿ ਮਾਲਬਰੋਸ ਇੰਡਸਟਰੀ ਨੇ ਬਹੁਤ ਜ਼ਿਆਦਾ ਬੋਰ ਕੀਤੇ ਹੋਏ ਸੀਗੇ, ਉਹੀ ਸਿੱਧਾ ਜਿਹੜਾ ਬੋਰਾਂ ਨਾਲ ਹੀ ਗੰਦਾ ਪਾਣੀ ਇੰਜੈਕਟ ਧਰਤੀ 'ਚ ਕਰ ਰਹੇ ਸੀਗੇ। ਟ੍ਰੀਟਮੈਂਟ ਪਲਾਂਟ ਚਲਾਉਂਦੇ ਨਹੀਂ ਸੀਗੇ। ਟ੍ਰੀਟਮੈਂਟ ਪਲਾਂਟ ਭਾਜੀ ਉਹਨਾਂ ਦੇ ਇਕੱਲੇ ਚੱਲਦੇ ਸੀਗੇ ਕਾਗਜ਼ਾਂ 'ਚ, ਰਿਐਲਿਟੀ 'ਚ ਚੱਲਦੇ ਨਹੀਂ ਸੀਗੇ।
ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਚੋਰ ਬੋਰਡ ਆ ਇੱਕ, ਅਸੀਂ ਤਾਂ ਕਹਿੰਦੇ ਆ ਚੋਰ ਬੋਰਡ ਆ। ਮੋਟੇ ਪੈਸੇ ਦਿੰਦੇ ਸੀ, ਆ ਕੇ ਚਲੇ ਚਲਾ ਜਾਂਦਾ ਸੀ, ਵੇਖ ਲੈਂਦਾ ਸੀ ਸਾਰਾ ਕੁਝ ਸਹੀ ਆ ਜੀ, ਸਾਰਾ ਕੁਝ ਸਹੀ ਆ, ਫੰਡ ਚੜਦਾ ਸੀਗਾ। ਹੁਣ ਜਦੋਂ ਪੰਜਾਬ ਸਰਕਾਰ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਨੇ ਨਹੀਂ ਮੰਨਣਾਗਾ, ਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਉਦੋਂ ਬਾਅਦ ਉਹਨਾਂ ਤੇ ਕਾਰਵਾਈ ਕਰਨੀ ਪਈ, ਉਹਨਾਂ ਦੇ ਕੰਸੈਂਟ ਰੱਦ ਕਰਨੇ ਪਏ ਤੇ ਇੰਡਸਟਰੀ ਬੰਦ ਹੋਈ। ਲੋਕਾਂ ਨੇ ਸੰਘਰਸ਼ ਲੜਿਆ ਤੇ ਜਿੱਤਿਆ। ਜੇ ਭਾਜੀ ਹੋਰੀ ਲੜਨਗੇ ਹਮੀਰੇ ਤੋਂ, ਇਹ ਜਿੱਤਣਗੇ। ਈਥਨਲ ਪਲਾਂਟ ਵੀ ਬੰਦ, ਸਭ ਕੁਝ ਬੰਦ। ਪ੍ਰੋਬਲਮ ਕੀ ਆ ਰਹੀ ਹੈ? ਸਾਡੇ ਲੋਕ ਸਾਥ ਦਿੰਦੇ ਸੀ, ਸਾਡੇ ਸੌ ਤੋਂ ਵੱਧ ਲੋਕਾਂ ਨੇ ਮਤੇ ਪਾਏ ਹੋਏ ਸੀਗੇ। ਮੈਂ ਖੁਦ ਮਤੇ ਪਵਾ ਕੇ ਵੀ ਲਿਆਇਆ, ਕਈ ਇਕੱਠੇ ਸਾਰੇ ਮੇਰੇ ਕੋਲੇ ਪਏ ਆ। ਜੇ ਹੁਣ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਵੇਂ ਧਾਰਦੋ ਸਾਹਿਬ ਹੋਇਆ, ਬੁੱਟਰ ਸਾਹਿਬ ਹੈ, ਸਿਵੀਆਂ ਹਲਕੇ ਤੋਂ ਆ, ਇਹਨਾਂ ਦੇ ਲੋਕ ਵੀ ਮਤੇ ਪਾਉਣ, ਵੱਡੇ ਲੈਵਲ ਦਾ ਸੰਘਰਸ਼ ਕੀਤਾ ਜਾਵੇ। ਕਾਰਪੋਰੇਟ ਦੀ ਕੀ ਔਕਾਤ ਹੈ ਵੀ ਪਾਣੀ ਨਾਲ ਖਿਲਵਾੜ ਕਰ ਜੇ? ਇਹ ਸਰਕਾਰ ਰਲਦੀ ਉਹਦੇ ਨਾਲ। ਕਾਰਪੋਰੇਟ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈਗੇ ਕਿ ਸਰਕਾਰ ਮੋਟੇ ਫੰਡ ਲੈਂਦੀ ਹੈ ਕਾਰਪੋਰੇਟ ਤੋਂ, ਜਿਹਦੇ ਬਦੌਲਤ ਉਹਨੂੰ ਛੋਟਾਂ ਛੋਟਾਂ ਦੇ ਦਿੰਦੀ ਆ, ਤੂੰ ਇੰਡਸਟਰੀ ਚਲਾ ਲਾ, ਤੂੰ ਇਹ ਕਰ ਲਾ, ਉਹ ਕਰ ਲਾ। ਜੇ ਸਰਕਾਰ ਸੋਚੇ ਮੈਂ ਵੋਟਾਂ ਤਾਂ ਲੋਕਾਂ ਤੋਂ ਲੈਣੀਆਂ, ਵੀ ਵੋਟ ਵੋਟਾਂ ਲੋਕ ਤੈਨੂੰ ਪਾ ਦੇਣਗੇ, ਫੰਡਾਂ ਦੇ ਲਾਲਚ 'ਚ ਨਾ ਜਾਵੇ। ਪੰਜਾਬ ਦਾ ਪਾਣੀ ਬਚਾਓ। ਪੰਜਾਬ ਪਾਣੀ ਭਾਜੀ ਆਪਣੇ ਕੋਲੇ ਪਹਿਲਾਂ ਹੀ ਘੱਟ ਰਹਿ ਰਿਹਾ। ਅੱਜ ਵੀ ਜਿਹੜੇ ਮੁੱਦੇ ਤੇ ਆਪਾਂ ਇੱਥੇ ਇਕੱਠੇ ਹੋਏ ਆ, ਬੁੱਢੇ ਦਰਿਆ ਦੇ ਜਿਹੜਾ ਨਾਲਾ ਬਣ ਚੁੱਕਿਆ ਉਹਦੇ ਮੈਟਰ ਤੇ ਆ, ਸਾਰੀਆਂ ਲੁਧਿਆਣੇ ਦੀਆਂ ਇੰਡਸਟਰੀਆਂ ਇਹ ਬੁੱਢੇ ਦਰਿਆ ਨੂੰ ਨਾਲਾ ਬਣਾਤਾ, ਗੰਦਾ ਪਾਣੀ ਪਾ ਪਾ ਕੇ ਕਾਲਾ ਪਾਣੀ ਕਰਤਾ, ਟੌਕਸਿਕ ਵਾਟਰ ਕਰਤਾ, ਜਿਹਦੇ ਵਿੱਚ ਜੇ ਇਹਦੀ ਸੈਂਪਲਿੰਗ ਹੋ ਜੇ ਨਾ, ਹਜ਼ਾਰ ਤੋਂ ਜ਼ਿਆਦਾ ਕੈਮੀਕਲ ਨਿਕਲਣਗੇ, ਹਜ਼ਾਰ ਤੋਂ ਜ਼ਿਆਦਾ। ਤੇ ਜਿਹੜਾ ਸਾਡਾ ਪਾਣੀ ਉੱਥੇ ਸੀ, ਜਿਵੇਂ ਆਹ ਪਾਣੀ ਆ, ਸਾਡੇ ਇਹ ਤੋਂ ਮਾੜੇ ਹਾਲੇ ਸੀਗੇ, ਗੁਰੂ ਘਰ ਚੋਂ ਨਿਕਲਿਆ ਸੀ।
ਗੁਰੂ ਘਰ ਦੇ ਵਿੱਚੋਂ ਨਿਕਲਿਆ ਇਹਨਾਂ ਦੇ ਬੋਰ ਕੀਤੇ।
ਉਹਦੇ ਵਿੱਚੋਂ ਜਿਹੜੀ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਸੀ, ਉਹਦੇ ਵਿੱਚ ਕੀ ਆਇਆ? ਯੂਰੇਨੀਅਮ, ਕ੍ਰੋਮੀਅਮ, ਮਰਕਰੀ, ਲੈਡ, ਪੰਜਾਹ ਤੋਂ ਜ਼ਿਆਦਾ ਕੈਮੀਕਲ ਆਏ ਸੀ। ਕਈਆਂ ਦੀ ਮਾਤਰਾ ਅੱਠ ਸੌ ਤੋਂ ਵੀ ਜ਼ਿਆਦਾ ਸੀਗੀ।
ਇਹਨਾਂ ਕੈਮੀਕਲਾਂ ਦੇ ਨਾਲ ਅਪੰਗ ਬੱਚੇ ਪੈਦਾ ਹੁੰਦੇ ਹੋਣਗੇ, ਭਿਆਨਕ ਬਿਮਾਰੀਆਂ ਵੀ ਲੱਗਦੀਆਂ ਹੋਣਗੀਆਂ।
ਭਾਜੀ ਮੇਰਾ ਪਿੰਡ ਰਟੌਲ ਰੋਹੀ ਆ। ਸਾਡੇ ਜਿਹੜੀ ਬਰਥ ਰੇਟ ਖਤਮ ਹੋ ਗਈ ਸੀ, ਅਪੰਗ ਦੀ ਤਾਂ ਗੱਲ ਛੱਡੋ, ਬਰਥ ਰੇਟ ਕਮ ਹੋ ਗਈ ਸੀ, ਖਤਮ ਹੋ ਗਈ ਸੀਗੀ। ਤੇ ਜਿਹੜੇ ਇੱਕ ਅਠਾਰਾਂ ਸਾਲ ਦਾ ਮੁੰਡਾ ਸੀ, ਮੈਂ ਏਮਜ਼ ਉੱਥੇ ਫਰੀਦਕੋਟ ਵੀ ਐਡਮਿਟ ਕਰਾਇਆ, ਬਾਅਦ ਚ ਮੈਂ ਏਮਜ਼ ਕਰਾ ਕੇ ਅਠਾਰਾਂ ਉੱਨੀ ਸਾਲ ਦਾ ਜਸਕਰਨ ਮੁੰਡਾ, ਡੈਥ ਹੋ ਗਈ ਸੀ ਉਹਦੀ। ਟੋਟਲ ਬਾਡੀ ਦੇ ਉਹਦੇ ਆਰਗਨ ਫੰਕਸ਼ਨ ਕਰਨੋਂ ਹਟ ਗਏ ਸੀਗੇ। ਤੇ ਉਹਦਾ ਕੀ ਜਿਹੜਾ ਉਹਦਾ ਸਾਰੀਆਂ ਰਿਪੋਰਟਸ ਪੜੀਆਂ ਜੀ, ਉਹਦਾ ਪਤਾ ਲੱਗਾ ਸਾਰਾ ਕੁਝ ਜਿਹੜਾ ਹੋਇਆ ਆ ਗੰਦੇ ਪਾਣੀ ਕਰਕੇ ਹੋਇਆ। ਜਮਾਂ ਉਹਦਾ ਘਰ ਮਾਲਬਾਸ ਇੰਡਸਟਰੀ ਦੇ ਦਾਇਰੇ ਦੇ ਵਿੱਚ ਆਉਂਦਾ ਸੀਗਾ। ਸਾਡੇ ਜਿਹੜੇ ਪਿੰਡ ਦੀ ਜਿਹੜੀ ਕੈਂਸਰ ਦੀ ਰੇਸ਼ੋ ਆ ਸੱਠ ਤੋਂ ਸੱਤਰ ਪਰਸੈਂਟ ਆ। ਹੁਣ ਜਾ ਕੇ ਹੌਲੀ ਹੌਲੀ ਜਿਵੇਂ ਸਾਲ ਪੈਣਗੇ, ਇੰਡਸਟਰੀ ਬੰਦ ਹੋਊਗੀ, ਫੇਰ ਜਾ ਕੇ ਘਟੂਗੀ। ਇਹ ਜਿਹੜਾ ਕੈਮੀਕਲ ਵਾਟਰ ਹੈ ਨਾ ਭਾਜੀ, ਇਹਦਾ ਐਡਾ ਖਤਰਨਾਕ ਵਾਟਰ ਹੈ, ਇੱਕ ਵਾਰੀ ਕਿਸੇ ਦੀ ਬਾਡੀ 'ਚ ਇੰਜੈਕਟ ਹੋ ਜਾਂਦਾ, ਇੰਨੀਆਂ ਪ੍ਰੋਬਲਮਸ ਕ੍ਰੀਏਟ ਕਰ ਦਿੰਦਾ। ਤੁਸੀਂ ਜਿਹੜੇ ਮਰਜ਼ੀ ਇੰਡੀਆ ਦੇ ਟੌਪ ਦੇ ਹਸਪੀਟਲ ਚਲੇ ਜਾਓ, ਉਹ ਪ੍ਰੋਬਲਮ ਤੋਂ ਬਾਅਦ ਸੋਲਵ ਹੁੰਦੀਆਂ ਹੀ ਨਹੀਂ ਆ। ਲੀਵਰ ਨੂੰ, ਲੰਗਸ ਨੂੰ, ਕਿਡਨੀ ਨੂੰ, ਟੋਟਲ ਫੰਕਸ਼ਨ ਨੂੰ ਡਿਸਟਰੋਏ ਕਰਦਾ। ਇਹ ਸਰਕਾਰਾਂ ਦੀਆਂ ਪਤਾ ਨਹੀਂ ਕਿਹੜੀਆਂ ਪਾਲਿਸੀਆਂ ਵੀ ਸਟੇਟ ਨੂੰ ਖਤਮ ਕਰਨਾ ਚਾਹੁੰਦੀਆਂ, ਵੀ ਆਪਦੀ ਮਰਜ਼ੀ ਦੇ ਨਾਲ ਇੰਡਸਟਰੀਆਂ ਲਾਈ ਜਾਂਦੀਆਂ। ਜਦੋਂ ਇਹ ਲੋਕ ਚਾਹੁੰਦੇ ਨਹੀਂ ਯਾਰ ਇਥੇਨੋਲ ਪਲਾਂਟ ਚਲਾਓ, ਕਿਉਂ ਕਰੀ ਜਾਂਦੇ ਆ?
ਤੁਸੀਂ ਕਹਿ ਰਹੇ ਹੋ ਕਿ ਸਾਡੇ ਇਲਾਕੇ 'ਚ ਜੋ ਕੈਂਸਰ ਨਾਲ ਜੋ ਮੌਤ ਰੇਸ਼ੋ ਆ ਉਹ ਸੱਠ ਤੋਂ ਸੱਤਰ ਪਰਸੈਂਟ ਆ, ਫਿਰ ਤਾਂ ਇਹਨਾਂ ਦੇ ਇਲਾਕੇ 'ਚ ਜੋ ਇੰਡਸਟਰੀ ਆ ਰਹੀ ਆ ਉਹ ਕੈਂਸਰ ਨੂੰ ਸੱਦਾ ਦੇ ਰਹੀ ਆ।
ਹਾਂ ਭਾਜੀ, ਜੇ ਇਹ ਸਰਵਾ ਕਰਵਾ ਲੈਣ ਆਪ ਚੰਗੀਆਂ ਟੀਮਾਂ ਤੋਂ, ਇਮਾਨਦਾਰ ਟੀਮਾਂ ਤੋਂ, ਪੈਸੇ ਲੈਣ ਵਾਲੀਆਂ ਟੀਮਾਂ ਤੋਂ ਨਹੀਂ, ਪੋਲਿਊਸ਼ਨ ਕੰਟਰੋਲ ਬੋਰਡ ਵਾਂਗੂ ਜਿਵੇਂ ਮਾਲਬਰੋਸ ਵਾਲਿਆਂ ਕੋਲੇ ਆ ਕੇ ਆਉਂਦੇ ਹੁੰਦੇ ਸੀਗੇ ਜੀ, ਉਹਨਾਂ ਦਾ ਐਮਡੀ ਪਹਿਲੇ ਮੋਟਾ ਜਿਹਾ ਟੈਚੀ ਲੈ ਕੇ ਬੈਠਾ ਹੁੰਦਾ ਸੀਗਾ ਜੀ, ਆ ਫਲਾਨੇ ਜੀਐਮ ਸਾਹਿਬ ਦੇ ਇੰਨੇ ਜੀ, ਫਲਾਨੇ ਸਾਹਿਬ ਦੇ ਇੰਨੇ। ਉਹ ਜਿਹੀਆਂ ਟੀਮਾਂ ਤੋਂ ਨਹੀਂ, ਕੋਈ ਵਰਲਡ ਦੀਆਂ ਵਰਲਡ ਵਾਈਡ ਟੀਮਾਂ ਚੰਗੀਆਂ ਤੋਂ ਸਰਵਾ ਕਰਾ ਲੈਣ, ਫਿਰ ਪਤਾ ਲੱਗੂ।
ਹੋਰ ਛੱਡੋ, ਪੀਪੀਸੀਬੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਨਾ, ਉਹਦਾ ਕੰਟਰੋਲ ਸ਼ਬਦ ਜਿਹੜਾ ਬੜੇ ਚਿਰਾਂ ਤੋਂ ਇਹਨਾਂ ਨੇ ਵੀ ਹਟਾਤਾ ਤੇ ਅਸੀਂ ਵੀ ਹਟਾਤਾ। ਪੰਜਾਬ ਪ੍ਰਦੂਸ਼ਣ ਬੋਰਡ ਆ, ਕੰਟਰੋਲ ਕੋਈ ਨਹੀਂ। ਹੋਰ ਸੁਣੋ, ਮੈਂ ਤੁਹਾਨੂੰ ਆਪਣੇ ਫੋਨ ਤੋਂ ਹੁਣ ਕਾਲ ਕਰਕੇ ਦੱਸ ਦਿੰਦਾ, ਐਸਡੀਓ ਨੇ ਬਲੌਕ ਕੀਤਾ, ਜੇਈ ਨੇ ਬਲੌਕ ਕੀਤਾ, ਐਕਸੀਅਨ ਨੇ ਬਲੌਕ ਕੀਤਾ, ਐਸਸੀ ਨੇ ਬਲੌਕ ਕੀਤਾ। ਹੋਰ ਛੱਡੋ, ਸਭ ਤੋਂ ਵੱਡੀ ਗੱਲ ਦੇਖੋ, ਜਿਹੜਾ ਚੇਅਰਮੈਨ ਜਿਹੜਾ ਚੰਡੀਗੜ੍ਹ ਬੈਠਾ ਉਹਨੇ ਵੀ ਬਲੌਕ ਕੀਤਾ ਵੀ ਮੈਨੂੰ ਵੀਡੀਓ ਇਹੋ ਜਿਹੀਆਂ ਨਾ ਭੇਜਿਆ ਕਰੋ।
ਇਹ ਕੀ ਮਤਲਬ ਆ?
ਉਹ ਅਧਿਕਾਰੀ ਤਾਂ ਤੁਹਾਡੇ ਮਸਲੇ ਸੁਣਨ ਲਈ ਲਾਏ ਗਏ ਨੇ, ਤੁਸੀਂ ਕਹਿੰਦੇ ਹੋ ਕਿ ਸਾਨੂੰ ਬਲੌਕ ਕਰਤਾ।
ਦੇਖੋ, ਜਿੱਥੇ ਜਿਹੜੀ ਉਹਨਾਂ ਦੀ ਬਣਦੀ ਡਿਊਟੀ ਆ ਉਹ ਕੀਤੀ ਨਹੀਂ ਜਾ ਰਹੀ ਉਹਨਾਂ ਦੇ ਵੱਲੋਂ। ਉਹਨਾਂ ਦੇ ਵੱਲੋਂ ਜਾਂ ਤਾਂ ਟੈਚੀ ਤੇ ਜਾਂ ਸਿਆਸੀ ਦਬਾਓ। ਸਿਆਸੀ ਦਬਾਓ ਕਿਹਦਾ? ਇਹਨਾਂ ਇੰਡਸਟਰੀਲਿਸਟ ਨੇ ਰਾਜਨੀਤੀ ਨੂੰ ਤੇ ਵਰਤਦੇ ਹੀ ਢਾਲ ਦੇ ਤੌਰ ਤੇ ਨੇ। ਇਹ ਰਾਜਨੀਤੀ ਦੇ ਵਿੱਚ ਕਿਉਂ ਨੇ? ਜਿੰਨੇ ਵੱਡੇ ਵੱਡੇ ਇੰਡਸਟਰੀਲਿਸਟ ਨੇ ਰਾਜਨੀਤੀ ਦੇ ਵਿੱਚ ਕਿਉਂ ਨੇ? ਇਸੇ ਕਰਕੇ ਕਿ ਇਹਨਾਂ ਨੇ ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ ਇਹਨਾਂ ਨੇ ਪਾਣੀ ਖਰਾਬ ਕਰਨਾ, ਇਹਨਾਂ ਨੇ ਹਵਾ ਖਰਾਬ ਕਰਨੀ ਤੇ ਇਹਨਾਂ ਨੂੰ ਕੋਈ ਡੱਕੇ ਨਾ, ਇਹਨਾਂ ਨੂੰ ਕੋਈ ਰੋਕੇ ਨਾ। ਜੇ ਰੋਕੂਗਾ ਫਿਰ ਪਰਚੇ ਹੋਣਗੇ, ਜੇ ਕੋਈ ਰੋਕੂਗਾ ਉਹਨੂੰ ਕੁੱਟਿਆ ਜਾਏਗਾ, ਜੇ ਕੋਈ ਰੋਕੂਗਾ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਏਗਾ, ਜੇਕਰ ਕੋਈ ਰੋਕੇਗਾ ਤੇ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਆ ਹਮਲੇ ਕਰਵਾਏ ਜਾਣਗੇ। ਇਹੋ ਜਿਹੀਆਂ ਕਰਤੂਤਾਂ ਜਿਹੜੀਆਂ ਰਾਜਨੀਤਿਕ ਲੋਕ ਜਿਹੜੇ ਨੇ ਆਪਣੀ ਛਤਰ ਛਾਇਆ ਦੇ ਵਿੱਚ ਕਰਵਾ ਰਹੇ ਨੇ।
ਤੇ ਬਾਈ ਤੁਸੀਂ ਕਿੱਥੋਂ ਪਹੁੰਚੇ ਹੋ ਪਾਣੀ ਲੈ ਕੇ?
ਇਹ ਹਮੀਰੇ ਦਾ ਹੀ ਪਾਣੀ ਆ ਜੀ, ਜ਼ਿਲ੍ਹਾ ਕਪੂਰਥਲਾ, ਜਗਜੀਤ ਇੰਡਸਟਰੀ ਜਿਹੜੀ ਫੈਕਟਰੀ ਆ, ਇਹ ਉਹਦਾ ਇਲਾਕੇ ਦਾ ਪਾਣੀ ਆ। ਆਸ-ਪਾਸ ਦੇ ਦੋ ਚਾਰ ਪੰਜ ਕਿਲੋਮੀਟਰ ਦਾ ਸਰਵੇ ਕਰ ਲਓ, ਮੋਟਰਾਂ ਦੀਆਂ ਫੋਟੋਆਂ ਆ, ਮੋਟਰਾਂ ਦੇ ਵਿੱਚੋਂ ਲਾਹ ਨਿਕਲ ਰਹੀ ਆ, ਘਰਾਂ ਦੇ ਸਮਰਸੀਬਲ ਬੋਰਾਂ ਦਾ ਪਾਣੀ ਆ ਇਹ, ਘਰ ਦੇ ਜਿਹੜੇ ਆਪਾਂ ਸਮਰਸੀਬਲ ਬੋਰ ਕਰਾਉਂਦੇ ਆ ਉਹਨਾਂ ਦਾ।
ਪਾਣੀ ਪੀਣ ਯੋਗ ਰਿਹਾ ਨਹੀਂ ਹੁਣ।
ਕੋਈ ਵੀ ਪਾਣੀ ਪੀਣ ਯੋਗ ਨਹੀਂ ਆ, ਚਾਹੇ ਉਹ ਕੋਈ ਸਰਕਾਰੀ ਬੋਰ ਵੀ ਆ। ਕੋਈ ਬੋਰ ਇਦਾਂ ਦੇ ਆ ਜਿਹੜੇ ਪੰਚਾਇਤ ਨੂੰ ਅਲਾਟ ਹੋਏ ਹੁੰਦੇ ਆ ਪੰਜ ਸੌ ਤੋਂ ਛੇ ਸੌ, ਸਾਢੇ ਛੇ ਸੌ, ਉਹ ਬੋਰਾਂ ਦੇ ਵੀ ਅਸੀਂ ਸੈਂਪਲਿੰਗ ਕਰਾਈ, ਉਹਦੇ ਵੀ ਪਾਣੀ ਪੀਣ ਯੋਗ ਨਹੀਂ ਆ, ਕਿਉਂਕਿ ਆਪਣੇ ਕੋਲ ਰਿਪੋਰਟ ਆ ਨਾ। ਆਪਾਂ
ਤੁਸੀਂ ਕਿਹਾ ਕਿ ਪਾਣੀਆਂ ਦੇ ਤਾਂ ਸਾਰੇ ਸੈਂਪਲ ਫੇਲ ਹੋ ਗਏ, ਫਿਰ ਜ਼ਹਿਰੀਲਾ ਪਾਣੀ ਪੀਂਦੇ ਹੋ?
ਆਲਮੋਸਟ ਉਹੀ ਪੀਨੇ ਪਏ ਆ। ਜੇ ਆਪਾਂ ਫਿਲਟਰ ਅੱਜ ਘਰ ਲਵਾਉਂਦੇ, ਦਸਾਂ ਦਿਨ ਦਾ ਬਾਅਦ, ਮਹੀਨੇ ਬਾਅਦ ਫਿਲਟਰ ਖਤਮ ਹੋ ਜਾਂਦਾ। ਪਰ ਆਪਾਂ ਨੂੰ ਪਤਾ ਤੇ ਉਦੋਂ ਲੱਗਦਾ ਨਾ ਜਦੋਂ ਏਰੀਏ ਦੇ ਲੋਕ ਕੈਂਸਰ ਦੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ। ਸਾਡੇ ਇਲਾਕੇ 'ਚ ਕੈਂਸਰ ਦਾ ਨਾਂ ਨਹੀਂ ਸੁਣਿਆ ਸੀ, ਅੱਜ ਸਾਡੇ ਪਿੰਡ 'ਚ ਕੈਂਸਰ ਦੇ ਮਰੀਜ਼ ਆ ਹੈਗੇ ਆ, ਰਿਕਾਰਡ ਔਨ ਰਿਕਾਰਡ ਪਿੰਡ ਦੇ ਵਸਨੀਕ ਆ ਉਹ।
ਤੁਸੀਂ ਤੁਸੀਂ ਫਿਲਟਰ ਦੀ ਗੱਲ ਕਰੀ, ਹਰ ਗਰੀਬ ਦੀ ਪਹੁੰਚ ਦੇ ਵਿੱਚ ਤਾਂ ਫਿਲਟਰ ਲਵਾਉਣਾ ਹੈ ਨਹੀਂ।
ਮੇਰੇ ਆਪਣੇ ਲਈ ਲੱਗਾ, ਹਰ ਦੋ ਤਿੰਨ ਮਹੀਨਿਆਂ ਬਾਅਦ ਕਿੰਨੇ ਕੁ ਫਿਲਟਰ ਚੇਂਜ ਕਰਾ ਲਾਂਗੇ? ਮੈਂ ਇਹੀ ਪਾਣੀ ਪੀ ਕੇ ਜਾਂ ਸੱਤਰ ਪਰਸੈਂਟ ਲੋਕ ਮੇਰੇ ਪਿੰਡ ਦੇ ਆ ਜਿਨ੍ਹਾਂ ਦੇ ਪਿੱਤੇ ਨਿਕਲੇ ਆ, ਕਿਡਨੀਆਂ ਡੈਮੇਜ ਆ, ਲੀਵਰ ਡੈਮੇਜ ਆ, ਇਨਫੈਕਸ਼ਨ ਆ, ਪੀਲੀਆ ਆ, ਕਾਲਾ ਪੀਲੀਆ। ਕੋਈ ਵੀ ਆ ਕੇ ਉਹਦੇ ਸਰਵੇ ਕਰ ਲੇ, ਟੈਸਟਿੰਗ ਕਰਾ ਲੇ, ਸਰਕਾਰ ਕਰਾਵੇ। ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਆ, ਉਸ ਇਲਾਕੇ ਦੇ ਵਿੱਚ ਕੋਈ ਸਰਵੇ ਕਰਾਇਆ ਜਾਵੇ, ਲੋਕਾਂ ਦੇ ਕਹਿ ਲਓ ਟੈਸਟ ਕੀਤੇ ਜਾਣ ਵੀ ਤੁਸੀਂ ਦੇਖੋ ਸਹੀ ਇਹ ਲੋਕ ਪੀੜਤ ਹੈ ਕਿ ਨਹੀਂ ਇਸ ਫੈਕਟਰੀ ਤੋਂ।
ਜਦੋਂ ਤੋਂ ਪੰਜਾਬ 'ਚ ਬਦਲਾਅ ਦੀ ਸਰਕਾਰ ਆਈ, ਕੁਝ ਬਦਲਿਆ ਜਾਂ ਹਾਲਾਤ ਉਵੇਂ ਨੇ ਤੁਹਾਡੇ ਇਲਾਕੇ ਦੇ?
ਕੁਛ ਕੁਛ ਨਹੀਂ ਬਦਲਿਆ ਜੀ, ਕਿਉਂਕਿ ਅੱਜ ਤੋਂ ਡੇਢ ਦੋ ਸਾਲ ਬਾਅਦ ਜਦੋਂ ਨਵੀਂ ਸਰਕਾਰ ਬਣੀ, ਸਭ ਤੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਬਿਆਨ ਦਿੱਤਾ ਸੀ ਰੋਜ਼ਾਨਾ ਸਪੋਕਸਮੈਨ ਟੀਵੀ ਤੇ ਵੀ ਅਸੀਂ ਨੌਂ ਜ਼ਿਲ੍ਹੇ ਦੀ ਡਿਸ਼ਨਰੀ ਵਾਲੀਆਂ ਫੈਕਟਰੀਆਂ ਦੇ ਆਲੇ ਦੁਆਲੇ ਦੇ ਪਿੰਡਾਂ ਦਾ ਸਰਵੇ ਕਰਾਂਗੇ ਵੀ ਕੋਈ ਲੋਕ ਇਸ ਪੀਰੀ ਤੋਂ ਫੈਕਟਰੀ ਤੋਂ ਪੋਲਿਊਸ਼ਨ ਤੋਂ ਉਹਨਾਂ ਦਾ ਕੋਈ ਉਹਨਾਂ ਨੂੰ ਬਿਮਾਰੀ ਤੇ ਨਹੀਂ ਲੱਗੀ, ਸਰਵੇ ਕਰਾਂਗੇ ਬੱਚਿਆਂ ਤੱਕ ਦਾ। ਤੇ ਪਰ ਅੱਜ ਤੱਕ ਰੌਲਾ ਪਾਉਣ ਦੇ ਬਾਵਜੂਦ ਵੀ ਕਿਸੇ ਜ਼ਿਲ੍ਹੇ 'ਚ ਕੋਈ ਸਰਵੇ ਨਹੀਂ ਹੋਇਆ। ਇਹ ਝੂਠ ਬੋਲਦੀਆਂ ਸਰਕਾਰਾਂ। ਤੁਸੀਂ ਦੇਖਿਆ ਹੀ ਆ, ਜਿਹੜਾ ਦਾਅਵੇ ਕਰਦਾ ਸੀ ਸਾਨੂੰ ਵੀਆਈਪੀ ਕਲਚਰ ਨਹੀਂ, ਉਹੀ ਬੁਲਟ ਪ੍ਰੂਫ ਗੱਡੀਆਂ 'ਚ ਆ, ਉਹੀ ਬੁਲਟ ਪ੍ਰੂਫ ਜਗ੍ਹਾ ਤੇ ਖਲੋ ਕੇ ਭਾਸ਼ਣ ਦਿੰਦਾ। ਸਰਕਾਰਾਂ ਤੋਂ ਆਪਾਂ ਨੂੰ ਕੋਈ ਉਮੀਦ ਨਹੀਂ ਹੈ ਜੀ, ਕਿਉਂਕਿ ਸਰਕਾਰਾਂ ਫੇਲ ਸਾਬਤ ਹੋ ਰਹੀਆਂ। ਜੇ ਸਰਕਾਰਾਂ ਫੇਲ ਨਾ ਹੋਣ ਤੇ ਪੰਜਾਬ ਦੇ ਹਾਲਾਤ ਨਹੀਂ ਸੀ ਹੋਣੇ। ਸਭ ਤੋਂ ਵੱਡੀਆਂ ਇਹ ਹਾਲਾਤਾਂ ਦੇ ਜਿਹੜੇ ਕਾਰਨ ਆ, ਉਹ ਸਰਕਾਰ ਤੇ ਪ੍ਰਸ਼ਾਸਨ ਆ, ਜਿਹਦੇ ਕਰਕੇ ਆ ਹਾਲਾਤ ਆ ਪੰਜਾਬ ਦੇ ਪਾਣੀਆਂ ਦੇ।
ਤਾਂ ਇਹ ਤਸਵੀਰ ਪੰਜਾਬ ਦੇ ਪਾਣੀ ਦੀ ਤੁਸੀਂ ਦੇਖੀ ਆ ਕਿ ਜਿੱਥੇ ਲੁਧਿਆਣੇ 'ਚ ਵੱਡਾ ਅੱਜ ਇੱਕ ਮੋਰਚਾ ਲੱਗਿਆ, ਵੱਡੀ ਗਿਣਤੀ 'ਚ ਲੋਕ ਪ੍ਰਦਰਸ਼ਨ ਕਰਨ ਪਹੁੰਚੇ ਨੇ ਕਿ ਜੋ ਬੁੱਢੇ ਨਾਲੇ ਦਾ ਪਾਣੀ ਗੰਦਾ ਨਾਲਾ ਕਿਹਾ ਜਾਣ ਲੱਗ ਗਿਆ, ਕਿ ਉਸ ਨੂੰ ਬਚਾਉਣਾ, ਜੋ ਸਤਲੁਜ ਦੇ ਵਿੱਚੋਂ ਪੈਂਦਾ ਉਸ ਨੂੰ ਰੋਕਣਾ। ਪਰ ਇਹ ਤਸਵੀਰਾਂ ਕਪੂਰਥਲੇ ਜਾਂ ਹੋਰ ਅਲੱਗ-ਅਲੱਗ ਥਾਵਾਂ ਦੀਆਂ ਨੇ ਜਿੱਥੇ ਕਿ ਇਥੇਨੋਲ ਫੈਕਟਰੀਆਂ ਜਾਂ ਸ਼ਰਾਬ ਦੀਆਂ ਫੈਕਟਰੀਆਂ ਦੇ ਨਾਲ ਧਰਤੀ ਹੇਠਲਾ ਪਾਣੀ ਆ ਉਹ ਗੰਧਲਾ ਹੋ ਗਿਆ। ਤਾਂ ਸਰਕਾਰਾਂ ਨੂੰ ਸੋਚਣ ਦੀ ਲੋੜ ਆ ਕਿ ਕਿਸ ਤਰੀਕੇ ਦੇ ਨਾਲ ਉਹ ਲੋਕ ਕਹਿ ਰਹੇ ਨੇ ਕਿ ਸਾਡੇ ਪਿੰਡਾਂ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਜੋ ਮੌਤ ਦੀ ਰੇਸ਼ੋ ਆ ਉਹ ਕੈਂਸਰ ਦੇ ਨਾਲ ਆ। ਇੱਥੋਂ ਤੱਕ ਇੱਕ ਉਸ ਉਹਨਾਂ ਵੀਰਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਕਿ ਜੋ ਇੱਕ ਨੌਜਵਾਨ ਦੀ ਮੌਤ ਹੁੰਦੀ ਆ, ਕੈਂਸਰ ਦੇ ਨਾਲ ਮੌਤ ਹੋ ਜਾਂਦੀ ਆ। ਤਾਂ ਬੜੇ ਹਾਲਾਤ ਦੇਖਣ ਯੋਗ ਨੇ। ਹੁਣ ਦੇਖਿਆ ਜਾਵੇਗਾ ਕਿ ਕਦੋਂ ਇਹਨਾਂ ਤਸਵੀਰਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਰਕਾਰ ਕਾਰਵਾਈ ਕਰਦੀ ਆ ਤੇ ਇਹਨਾਂ ਜੋ ਲੋਕਾਂ ਦਾ ਕਪੂਰਥਲਾ ਜਾਂ ਹੋਰ ਆਸ-ਪਾਸ ਦੇ ਲੋਕਾਂ ਦਾ ਜੋ ਪਾਣੀ ਆ ਉਹ ਬਚਾਇਆ ਜਾ ਸਕੇ।